ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਹਾਂ ਧਰਮਚੰਦਰ। ਇਸ ਵੇਲੇ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਜੁੜ ਰਿਹਾ। ਪੰਜਾਬ ਦੇ ਵਿੱਚ ਜਿਵੇਂ ਜਿਵੇਂ ਬਸੰਤ ਤੋਂ ਬਾਅਦ ਪਾਲਾ ਉੜੰਤ ਹੋ ਰਿਹਾ ਹੈ, ਤਿਵੇਂ ਤਿਵੇਂ ਸਿਆਸੀ ਪਾਰਾ ਵੀ ਵੱਧ ਰਿਹਾ ਹੈ ਤੇ ਪੰਜਾਬ ਦੇ ਨਜ਼ਰੀਏ ਤੋਂ ਗੱਲ ਕਰੀਏ ਤਾਂ ਇਸ ਵੇਲੇ ਕਿਸਾਨ ਅੰਦੋਲਨ ਵੀ ਇੱਕ ਵਾਰ ਫਿਰ ਆਪਣੀ ਤਪਸ ਬਖੇਰ ਰਿਹਾ ਹੈ, ਉਫਾਨ ਤੇ ਹੈ। ਖਨੌਰੀ ਬਾਰਡਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਜਿਸ ਤਰ੍ਹਾਂ ਇਸ ਵੇਲੇ ਪੰਜਾਬ ਬੰਦ ਦੀ, ਭਾਰਤ ਬੰਦ ਦੀ ਕਾਲ ਦੇ ਤਹਿਤ ਪੰਜਾਬ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਿਹਾ ਹੈ, ਆਵਾਜਾਈ ਠੱਪ ਹੈ, ਰੇਲ ਆਵਾਜਾਈ ਤੇ ਵੀ ਪ੍ਰਭਾਵ ਪਿਆ ਹੈ ਤੇ ਨਾਲੋਂ ਨਾਲ ਗੱਲ ਕਰੀਏ ਹੋਰ ਸੰਸਥਾਵਾਂ ਵੀ ਜਿਹੜੀਆਂ ਨੇ ਉਹ ਪੂਰਾ ਸਹਿਯੋਗ ਦੇ ਰਹੀਆਂ ਨੇ, ਭਾਵੇਂ ਉਹ ਸਰਕਾਰੀ ਟਰਾਂਸਪੋਰਟੇਸ਼ਨ ਹੋਵੇ ਭਾਵੇਂ ਨਿੱਜੀ ਟਰਾਂਸਪੋਰਟਰ ਹੋਣ, ਇਸ ਬੰਦ ਦੇ ਵਿੱਚ ਪੂਰਾ ਯੋਗਦਾਨ ਪਾ ਰਹੇ ਨੇ। ਕਿਸਾਨੀ ਮੰਗਾਂ ਨੂੰ ਲੈ ਕੇ ਇਹ ਬੰਦ ਜਿਹੜਾ ਅੱਜ ਕਾਲ ਕੀਤਾ ਗਿਆ। ਤੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਆਪਾਂ ਦੋਵਾਂ ਬਾਰਡਰਾਂ ਦੀ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੀ, ਜਿੱਥੇ ਕਿਸਾਨਾਂ ਨੂੰ ਰੋਕਿਆ ਹੋਇਆ ਹੈ। ਹਰਿਆਣਾ ਦੇ ਬਾਰਡਰਾਂ ਤੇ ਦਿੱਲੀ ਕੂਚ ਦੇ ਲਈ ਕਿਸਾਨ ਨਿਕਲੇ ਨੇ ਤੇ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਵੇਲੇ ਜਦੋਂ ਭਾਰਤ ਬੰਦ ਦੇ ਤਹਿਤ ਪੰਜਾਬ ਪੂਰੀ ਤਰ੍ਹਾਂ ਬੰਦ ਹੈ ਤਾਂ ਦੂਜੇ ਪਾਸੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਕਿਸਾਨ ਜਿਹੜੇ ਨੇ ਇਸ ਵੇਲੇ ਇੱਕ ਉਡੀਕ ਦੇ ਵਿੱਚ ਖੜੇ ਨੇ, ਜਿਵੇਂ ਹੀ ਆਗੂਆਂ ਦੀ ਜਿਹੜੀ ਹੈ ਉਹ ਕਾਲ ਆਏਗੀ ਦਿੱਲੀ ਕੂਚ ਦੀ, ਉਸ ਤੋਂ ਬਾਅਦ ਫਿਰ ਇੱਥੋਂ ਪ੍ਰਸਥਾਨ ਕਰਨਗੇ। ਤੇਰਾਂ ਤਾਰੀਖ ਨੂੰ ਜਿਹੜਾ ਕਿਸਾਨਾਂ ਵੱਲੋਂ ਕੂਚ ਕੀਤਾ ਗਿਆ ਸੀ, ਅੱਜ ਸੋਲਾਂ ਤਾਰੀਖ ਤੱਕ ਖਨੌਰੀ ਬਾਰਡਰ ਤੇ ਰੁਕਿਆ ਹੋਇਆ। ਇਸ ਦੇ ਕਈ ਕਾਰਨ ਜਿਹੜੇ ਨੇ ਤੁਸੀਂ ਹੁਣ ਤੱਕ ਸਮਝ ਚੁੱਕੇ ਹੋਵੋਗੇ। ਸਰਕਾਰ ਵੱਲੋਂ ਵਾਰ-ਵਾਰ ਮੀਟਿੰਗਾਂ ਦੀ ਕਾਲ ਕੀਤੀ ਜਾਂਦੀ ਹੈ, ਕਿਸਾਨ ਆਗੂਆਂ ਨਾਲ ਮੀਟਿੰਗਾਂ ਹੁੰਦੀਆਂ ਨੇ। ਬੀਤੀ ਰਾਤ ਦੇਰ ਰਾਤ ਤੱਕ ਮੀਟਿੰਗ ਹੋਈ ਹੈ ਤੇ ਮੈਂ ਮੇਰੇ ਸਹਿਯੋਗੀ ਰਾਕੇਸ਼ ਨੂੰ ਕਹੂੰਗਾ ਇੱਕ ਵਾਰ ਖਨੌਰੀ ਬਾਰਡਰ ਦੀਆਂ ਇੱਧਰ ਦੀਆਂ ਤਸਵੀਰਾਂ ਵੀ ਦਿਖਾ ਦੇਣ, ਜਿੱਧਰ ਰਸਤਾ ਜਿਹੜਾ ਹਜੇ ਬਲੌਕ ਕੀਤਾ ਹੋਇਆ ਉਸੇ ਤਰ੍ਹਾਂ ਬੰਦ ਹੈ, ਪਰ ਜਿਵੇਂ ਹੀ ਇਸ ਜਿਹੜੀ ਹੈ ਕਿਸਾਨ ਆਗੂਆਂ ਦੀ ਜਿਹੜੀ ਕਾਲ ਆਏਗੀ ਉਸ ਤੋਂ ਬਾਅਦ ਅੱਗੇ ਵਧਣ ਦੀ ਜਿਹੜੇ ਨੇ ਕਿਸਾਨ ਭਰਾ ਨੇ ਉਹ ਸੋਚਣਗੇ। ਤੇ ਇਸ ਤੋਂ ਪਹਿਲਾਂ ਬੀਤੀ ਦੇਰ ਰਾਤ ਤੱਕ ਜਿਹੜੀ ਹੈ ਮੈਰਾਥਨ ਮੀਟਿੰਗ ਕੇਂਦਰੀ ਮੰਤਰੀਆਂ ਦੇ ਨਾਲ ਚੱਲੀ ਹੈ। ਜੋ ਕੇਂਦਰ ਤੋਂ ਵਫਦ ਆਇਆ ਸੀ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਵੀ ਮੌਜੂਦ ਸੀ, ਹੋਰ ਸੀਨੀਅਰ ਆਗੂ ਮੌਜੂਦ ਸੀ, ਕਿਸਾਨ ਆਗੂ ਵੀ ਮੌਜੂਦ ਸਨ। ਪਰ ਉਸ ਮੀਟਿੰਗ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਦੀਆਂ, ਕਿਸ ਤਰ੍ਹਾਂ ਜਿਹੜੀਆਂ ਹਰਿਆਣਾ ਪੁਲਿਸ ਤੇ ਹੋਰ ਜਿਹੜੀਆਂ ਪੈਰਾ ਮੈਡੀਕਲ ਪੈਰਾ ਮਿਲਟਰੀ ਫੋਰਸ ਜਿਹੜੀਆਂ ਨੇ ਉਹ ਤਾਇਨਾਤ ਨੇ ਇਸ ਬਾਰਡਰ ਦੇ ਉੱਤੇ। ਅੱਗੇ ਦੀ ਅੱਗੇ ਕਈ ਪਰਤਾਂ ਦਾ ਇਹ ਜਿਹੜਾ ਰੋਕਾਂ ਇਹ ਲਗਾਈਆਂ ਗਈਆਂ ਨੇ, ਬਹੁ ਪਰਤੀ ਰੋਕਾਂ ਨੇ, ਜਿਸ ਨੂੰ ਪੂਰੀ ਤਰ੍ਹਾਂ ਸੀਲਬੰਦ ਇਸ ਵੇਲੇ ਨੈਸ਼ਨਲ ਹਾਈਵੇ ਨੂੰ ਕੀਤਾ ਹੋਇਆ। ਤੇ ਇੱਧਰ ਕਿਸਾਨ ਜਿਹੜੇ ਨੇ ਉਸੇ ਤਰ੍ਹਾਂ ਡੇਰੇ ਡਾਲ ਕੇ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਜਿਹੜਾ ਪਿੱਛੇ ਤੱਕ ਦਾ ਕਾਫਲਾ ਇਹ ਕਰੀਬ ਚਾਰ ਕਿਲੋਮੀਟਰ ਤੱਕ ਇਸੇ ਤਰ੍ਹਾਂ ਜਿਹੜੀ ਖੱਬੀ ਲਾਈਨ ਹੈ ਉਹ ਸਾਰੀ ਟਰਾਲੀਆਂ ਟਰੈਕਟਰਾਂ ਦੇ ਨਾਲ ਕਵਰ ਹੈ ਤੇ ਦੂਜੇ ਪਾਸੇ ਜਿਹੜਾ ਰਸਤਾ ਉਹ ਇੱਥੇ ਤੱਕ ਪਹੁੰਚਣ ਦਾ ਵੀ ਰੱਖਿਆ ਹੋਇਆ। ਹਾਲਾਂਕਿ ਅੱਗੇ ਰਸਤਾ ਬੰਦ ਹੈ, ਪਰ ਜੋ ਕਿਸਾਨ ਮੋਰਚੇ ਦੇ ਵਿੱਚ, ਜੋ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਲਈ ਕਿਸਾਨ ਆਉਂਦੇ ਨੇ, ਉਹਨਾਂ ਦੇ ਇੱਥੇ ਪਹੁੰਚਣ ਤੱਕ ਜਿਹੜਾ ਸੱਜੇ ਪਾਸੇ ਦਾ ਰਸਤਾ ਜਿਹੜਾ ਉਹ ਚੱਲਦਾ ਰੱਖਿਆ ਹੋਇਆ ਹੈ, ਪਰ ਅੱਗੇ ਰਸਤਾ ਜਦੋਂ ਹਰਿਆਣਾ ਦੇ ਵਿੱਚ ਐਂਟਰੀ ਕਰਨ ਲਈ ਪੂਰੀ ਤਰ੍ਹਾਂ ਬੰਦ ਹੈ। ਕਈ ਪਰਤਾਂ ਦੀ ਜਿਹੜੀ ਉਹ ਰੋਕਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਇਸ ਦੇ ਬਾਵਜੂਦ ਹਾਲਾਂਕਿ ਜਦੋਂ ਤੇਰਾਂ ਤਾਰੀਖ ਨੂੰ ਇਹ ਬੈਰੀਕੇਡ ਪੱਟੇ ਜਾਣ ਦੀ ਪ੍ਰਕਿਰਿਆ ਕਿਸਾਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ, ਤਾਂ ਹਰਿਆਣੇ ਵਾਲੇ ਪਾਸਿਓਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਸੀ ਉਹ ਪੰਜਾਬ ਦੇ ਕਿਸਾਨਾਂ ਦੀ ਸਪੋਰਟ ਤੇ ਆਏ ਸੀ। ਆਖਿਰ ਹਰ ਅੰਦੋਲਨ ਜਿਹੜਾ ਉਹ ਦਿੱਲੀ ਕੂਚ ਜਾਂ ਕਹਿ ਲਈਏ ਜਾਂ ਪਿਛਲਾ ਅੰਦੋਲਨ ਦੋ ਹਜ਼ਾਰ ਵੀਹ ਦੀ ਗੱਲ ਕਰੀਏ, ਉਸ ਵੇਲੇ ਵੀ ਹਰਿਆਣੇ ਦੇ ਕਿਸਾਨਾਂ ਨੇ ਇੱਕ ਵੱਡਾ ਯੋਗਦਾਨ ਇਸ ਪੂਰੇ ਅੰਦੋਲਨ ਦੇ ਵਿੱਚ ਦਿੱਤਾ ਸੀ ਤੇ ਇਸ ਵਾਰ ਵੀ ਜਿਹੜਾ ਉਹ ਸ਼ੁਰੂ ਤੋਂ ਹੀ ਹਰਿਆਣੇ ਦੇ ਕਿਸਾਨ ਵੀ ਜਿਹੜੇ ਨੇ ਨਾਲ ਖੜੇ ਨਜ਼ਰ ਆ ਰਹੇ ਨੇ।